ਪੰਜਾਬ ਤੇ ਹਰਿਆਣਾ ਦੀ ਰਾਜਧਾਨੀ, ਜੋ ਵੀ ਇਸ ਮੀਂਹ ਦੇ ਮੌਸਮ ਦੇ ਵਿੱਚ ਸੜਕਾਂ ਤੇ ਤੁਰ ਰਿਹਾ, ਉਹ ਜਰਾ ਧਿਆਨ ਨਾਲ, ਕਿਉਂਕਿ ਧਿਆਨ ਦੇਣ ਦੀ ਲੋੜ ਇਸ ਕਰਕੇ ਕਿ ਕਦੋਂ ਟੋਇਆ ਰਾਹ ਦੇ ਵਿੱਚ ਆ ਜਾਵੇ, ਕੁਝ ਪਤਾ ਨਹੀਂ, ਕਿਉਂਕਿ ਜਰਾ ਸੰਭਲ ਕੇ। ਇਸ ਕਰਕੇ ਅਸੀਂ ਕਹਿ ਰਹੇ ਹਾਂ, ਕਿਉਂਕਿ ਸਭ ਤੋਂ ਪਹਿਲਾਂ ਸੋਮਵਾਰ ਦੀ ਸਵੇਰ ਤਸਵੀਰ ਸਾਹਮਣੇ ਆਈ, ਜਦੋਂ ਇੱਕ ਮੋਟਰਸਾਈਕਲ ਸਵਾਰ Chandigarh ਦੀ 47 48 ਦੇ ਲਾਈਟ ਪੁਆਇੰਟ ਤੇ ਬਣੇ ਹੋਏ ਟੋਏ ਦੇ ਵਿੱਚ ਡਿੱਗ ਗਿਆ। ਕਿਸੇ ਨੂੰ ਅੰਦਾਜ਼ਾ ਵੀ ਨਹੀਂ ਹੋਏਗਾ ਕਿ Chandigarh ਦੀਆਂ ਸੜਕਾਂ ਜੋ ਇੰਨੀਆਂ ਸਮਤਲ ਦਿਖਦੀਆਂ ਨੇ, ਉਹਨਾਂ ਦੇ ਅੰਦਰ ਦਾ ਹਾਲ ਕੀ ਹੈ। ਤੇ ਸ਼ਾਇਦ ਹੁਣ ਐਮਸੀ ਦੀ ਜਿਹੜੀ ਬੈਠਕ ਹੋਏਗੀ, ਉਹਦੇ ਵਿੱਚ ਵੀ ਇਹ ਮਸਲਾ ਚੱਕਿਆ ਜਾਏਗਾ ਤੇ ਨਾਲ ਹੀ ਇਸ ਮਸਲੇ ਨੂੰ ਲੈ ਕੇ ਜਿਹੜੇ ਅਧਿਕਾਰੀ ਕਹਿੰਦੇ ਸੀ ਕਿ ਅਸੀਂ ਮੀਂਹ ਪੈਣ ਦੇ ਜਿਹੜੇ ਨੇ ਉਹ ਸਾਰੇ ਢੰਗ ਪੂਰੇ ਕੀਤੇ ਹੋਏ ਨੇ ਤਾਂ ਜੋ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਈ, ਤੇ ਸ਼ਾਇਦ ਅੱਜ ਉਹਨਾਂ ਦੀਆਂ ਜਿਹੜੀਆਂ ਗੱਲਾਂ ਸੀ ਉਹ ਵੀ ਇਸ ਗੱਲ ਦਾ ਖੁਲਾਸਾ ਕਰ ਰਹੀਆਂ ਨੇ ਕਿ ਉਹਨਾਂ ਗੱਲਾਂ ਦੇ ਵਿੱਚ ਕਿੰਨੀ ਕੀ ਸੱਚਾਈ ਸੀ ਜਾਂ ਉਹ ਗੱਲਾਂ ਸਿਰਫ ਗੱਲਾਂ ਜੋਗੀਆਂ ਸੀ। ਕਿਉਂਕਿ ਅੱਜ ਇਹ ਤਸਵੀਰ ਕੱਲੀ ਨਹੀਂ ਸਾਹਮਣੇ ਆਈ, ਇਸ ਤੋਂ ਬਾਅਦ ਜਿਹੜੀਆਂ ਹੋਰ ਕਈ ਥਾਵਾਂ ਤੇ ਤਸਵੀਰਾਂ ਆਈਆਂ ਜਿੱਥੇ ਬਹੁਤ ਜ਼ਿਆਦਾ ਟੋਏ ਪਏ ਹੋਏ ਸੀ। ਤੇ ਰਾਜਧਾਨੀ Chandigarh ਆ, ਯੂਟੀ ਆ, ਕੇਂਦਰ ਸ਼ਾਸਿਤ ਇੱਕ ਪ੍ਰਦੇਸ਼ ਆ, ਤੇ ਇਸ ਦੇ ਵਿੱਚ ਇੰਨਾ ਕੀ ਜ਼ਿਆਦਾ ਟੋਏ ਹੋਣਾ ਤੇ ਸੋਚੋ ਕਿ ਕਿੰਨਾ ਕੀ ਜਨਜੀਵਨ ਪ੍ਰਭਾਵਿਤ ਹੋਇਆ ਹੋਏਗਾ, ਕਿਉਂਕਿ ਹਰ ਥਾਂ ਤੇ ਟੋਇਆ ਤੇ ਰੋਡ ਡਾਈਵਰਸ਼ਨ, ਯਾਨੀ ਕਿ ਆਉਣ ਜਾਣ ਦੇ ਰਾਹ ਬੰਦ। ਦੂਜੇ ਪਾਸੇ ਪੰਚਕੂਲਾ, ਜੀਰਕਪੁਰ ਤੇ Mohali ਤੇ ਇਸ ਦੇ ਨਾਲ ਨਿਊ Chandigarh ਵਾਲਾ ਪਾਸਾ, ਸਾਰੇ ਹੀ ਪਾਸੇ ਤੋਂ ਆਉਣ ਜਾਣ ਵਾਲੇ ਰਸਤੇ ਜਿਹੜੇ ਨੇ ਉਹਨਾਂ ਦੇ ਵਿੱਚ ਮੀਂਹ ਕਰਕੇ ਡਾਈਵਰਸ਼ਨ ਕੀਤੀ ਹੋਈ ਸੀ, ਕਿਉਂਕਿ ਸੜਕਾਂ ਤੇ ਪਾਣੀ ਖੜ ਗਿਆ ਸੀ। ਤੇ ਹੁਣ ਇੱਥੇ ਗਲਤੀ ਕਿਹਦੀ ਆ, ਜੋ ਗੱਡੀਆਂ ਚਲਾ ਰਹੇ ਨੇ ਜਾਂ ਫਿਰ ਜੋ ਅਧਿਕਾਰੀ ਬੈਠੇ ਨੇ ਜਿਹੜਾ ਦਾਅਵਾ ਠੋਕਦੇ ਨੇ ਕਿ ਅਸੀਂ ਪੈਣਾ ਜਿਹੜਾ ਮੀਂਹ ਆ ਉਸ ਤੋਂ ਪਹਿਲਾਂ ਹੀ ਪੁਖਤਾ ਪ੍ਰਬੰਧ ਕਰ ਲਏ ਨੇ? ਕਿਉਂਕਿ ਸਰਕਾਰ ਨੇ ਤਾਂ ਆਦੇਸ਼ ਦਿੱਤੇ ਸੀ ਤੇ ਅੱਗੇ ਡੀਸੀਆਂ ਨੇ ਤੇ ਹੋਰ ਅਧਿਕਾਰੀਆਂ ਨੇ ਵੀ ਆਦੇਸ਼ ਦੇ ਕੇ ਗੱਲ ਕਹੀ ਸੀ ਕਿ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਪਰ ਅਜੇ ਮਾਨਸੂਨ ਤਾਂ ਕੁਝ ਹੀ ਦਿਨ ਪਹਿਲਾਂ ਆਇਆ ਹੈ ਤੇ ਅਜੇ 2-3 ਦਿਨਾਂ ਤੋਂ ਹੀ ਵਰਖਾ ਪੈ ਰਹੀ ਹੈ, ਪਰ ਉਸ ਦੇ ਨਾਲ ਹੀ ਇਹ ਅਸਰ ਵੇਖਣ ਨੂੰ ਮਿਲ ਰਿਹਾ ਹੈ, ਜੋ ਤਸਵੀਰਾਂ ਆਪ ਗਵਾਹੀ ਭਰ ਰਹੀਆਂ ਨੇ। ਇਸ ਦੇ ਨਾਲ ਹੀ ਜਦੋਂ ਮੀਂਹ ਪੈ ਰਿਹਾ ਹੈ ਤੇ ਰਾਤ ਦੇ ਵੇਲੇ ਗੱਡੀਆਂ ਦਾ ਚਲਾਉਣਾ ਵੀ ਔਖਾ ਹੋ ਰਿਹਾ ਹੈ, ਕਿਉਂਕਿ ਪਾਣੀ ਦੀ ਨਿਕਾਸੀ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਤੇ ਪਾਣੀ ਸੜਕਾਂ ਤੇ ਗਲੀਆਂ ਦੇ ਵਿੱਚ ਖੜ ਰਿਹਾ। ਇੱਦਾਂ ਹੀ ਨਹੀਂ, ਇਸ ਤੋਂ ਵੀ ਜ਼ਿਆਦਾ ਡੂੰਘਾਈ ਵਾਲੀ ਗੱਲ ਇਹ ਆ ਕਿ ਜਿਹੜੇ Chandigarh, Mohali ਪੰਚਕੂਲਾ, ਜੀਰਕਪੁਰ ਜਾਂ ਫਿਰ ਨਇਆ ਗਾਂਵ ਦਾ ਇਲਾਕਾ ਜਾਂ ਫਿਰ ਨਿਊ Chandigarh, ਇਹਨਾਂ ਏਰੀਆ ਦੇ ਵਿੱਚ ਅੰਦਰ ਜਾ ਕੇ ਜੇਕਰ ਵੜ ਜਾਈਏ ਤਾਂ ਉਧਰ ਸ਼ਾਇਦ ਤੁਹਾਨੂੰ ਹੋਰ ਵੀ ਔਖਾ ਹੋਏਗਾ। ਤੇ ਅਜੇ ਤਾਂ ਸਿਰਫ ਸ਼ੁਰੂਆਤ ਆ, ਆਉਂਦੇ ਦਿਨਾਂ ਦੇ ਵਿੱਚ ਮੀਂਹ ਆਪਣਾ ਕੀ ਰੂਪ ਦੱਸਦਾ ਹੈ ਤੇ ਉਸ ਰੂਪ ਦੇ ਦੱਸਣ ਤੋਂ ਬਾਅਦ ਕੀ ਕੀ ਖੁਲਾਸੇ ਹੁੰਦੇ ਨੇ ਉਹਨਾਂ ਬਾਰੇ, ਜੋ ਕਹਿੰਦੇ ਨੇ ਕਿ ਅਸੀਂ ਤਿਆਰੀਆਂ ਮੁਕੰਮਲ ਕੀਤੀਆਂ ਨੇ ਤੇ ਕੀ ਕਰ ਰਹੇ ਹਾਂ। ਪਰ ਹੁਣ ਲਗਾਤਾਰ ਅਜੇ ਸ਼ੁਰੂਆਤ ਹੀ ਆ, ਪਰ ਟੋਏ ਤੇ ਟੋਏ ਦਿਖ ਰਹੇ ਨੇ। ਇਸ ਕਰਕੇ ਅਸੀਂ ਆਪ ਦੇ ਦਰਸ਼ਕਾਂ ਨੂੰ ਤੇ ਗੱਡੀਆਂ ਚਲਾਉਣ ਵਾਲਿਆਂ ਨੂੰ, ਖਾਸ ਕਰਕੇ ਦੋ ਪਹੀਆ ਵਾਹਨ ਚਾਲਕਾਂ ਨੂੰ ਇਹੀ ਕਹਿ ਸਕਦੇ ਹਾਂ ਕਿ ਜਿੱਥੇ ਵੀ ਰਾਹ ਦੇ ਵਿੱਚ ਪਾਣੀ ਖੜਿਆ ਹੋਵੇ, ਇਸ ਮੀਂਹ ਦੇ ਮੌਸਮ ਦੇ ਵਿੱਚ ਸਪੀਡ ਹੌਲੀ ਰੱਖੋ ਤੇ ਉਸ ਖੜੇ ਹੋਏ ਪਾਣੀ ਦੇ ਵਿੱਚ ਕੋਸ਼ਿਸ਼ ਕਰੋ ਕਿ ਨਾ ਲੰਘੋ, ਕਿਉਂਕਿ ਤੁਸੀਂ ਵੀ ਇਹੋ ਜਿਹੇ ਹਾਦਸੇ ਦਾ ਸ਼ਿਕਾਰ ਹੋ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ, ਜੇਕਰ ਰਾਹ ਵਧੀਆ, ਕੋਈ ਹਾਈਵੇ ਆ ਜਾਂ ਸੜਕ ਚੌੜੀ ਆ ਜਾਂ ਸਮਤਲ ਆ, ਫਿਰ ਵੀ ਜੇਕਰ ਕਿੱਥੇ ਪਾਣੀ ਖੜਿਆ ਤਾਂ ਵੀ ਉੱਥੇ ਤੋਂ ਸਾਈਡ ਹੋ ਕੇ ਲੰਘੋ, ਕਿਉਂਕਿ ਦੋ ਪਹੀਆ ਵਾਹਨ ਚਾਲਕਾਂ ਨੂੰ ਇੱਥੇ ਹਾਦਸਾਗ੍ਰਸਤ ਹੋਣ ਦੀ ਪੂਰੀ ਸੰਭਾਵਨਾ ਬਣੀ ਹੁੰਦੀ ਆ। ਤੇ ਸਾਰੇ ਹੀ ਇਸ ਪਾਸੇ ਧਿਆਨ ਦੇਣ, ਕਿਉਂਕਿ ਜਾਨ ਹੈ ਤੇ ਜਹਾਨ ਹੈ, ਤੇ ਆਪਣੀ ਸਪੀਡ ਨੂੰ ਕੰਟਰੋਲ ਰੱਖਣ। ਤੇ ਮੀਂਹ ਜੇਕਰ ਵੱਧਦਾ ਹੈ ਤੇ ਕੋਸ਼ਿਸ਼ ਕਰੋ ਕਿ ਦੋ ਪਹੀਆ ਵਾਹਨ ਚਾਲਕ ਜਿਹੜੇ ਨੇ ਜਾਂ ਹੋਰ ਗੱਡੀਆਂ ਚਲਾਉਣ ਵਾਲੇ ਨੇ, ਉਹ ਸਪੀਡ ਤੇ ਪੂਰਾ ਕੰਟਰੋਲ ਰੱਖਣ, ਤਾਂ ਜੋ ਕੋਈ ਤੁਹਾਡੇ ਕਰਕੇ ਕਿਸੇ ਹਾਦਸੇ ਦਾ ਸ਼ਿਕਾਰ ਨਾ ਹੋਵੇ ਜਾਂ ਤੁਸੀਂ ਆਪ ਹਾਦਸੇ ਦਾ ਸ਼ਿਕਾਰ ਨਾ ਹੋਵੇ, ਕਿਉਂਕਿ ਜਦੋਂ ਵੀ ਕੋਈ ਹਾਦਸਾ ਹੁੰਦਾ ਹੈ ਤੇ ਨੁਕਸਾਨ ਦੋਹਾਂ ਪਾਸੋਂ ਹੀ ਹੁੰਦਾ।